ਜਿੱਥੇ ਇੱਕ ਪਾਸੇ ਕਿਸਾਨਾਂ ਵੱਲੋਂ ਪਰਮਲ ਝੋਨੇ ਤੋਂ ਬਾਅਦ ਬਾਸਮਤੀ ਝੋਨੇ ਦੀ ਪਰਾਲੀ ਨੂੰ ਵੀ ਅੱਗ ਲਗਾਈ ਜਾ ਰਹੀ ਹੈ, ਉੱਥੇ ਹੀ ਕੁਝ ਕਿਸਾਨਾਂ ਵੱਲੋਂ ਨਵੀਂ ਤਕਨੀਕ ਦਾ ਸਹਾਰਾ ਲੈਂਦਿਆਂ ਬਿਨਾਂ ਅੱਗ ਲਾਏ ਵੀ ਅਗਲੀ ਫਸਲ ਕਣਕ ਦੀ ਬਿਜਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਨਵੀਂ ਤਕਨੀਕ ਨਾਲ ਖੇਤ ਦੀ ਤਿਆਰੀ ਕਰ ਰਹੇ ਕਿਸਾਨ ਨਾਲ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਪਰਮਲ ਦੀ ਬਜਾਏ ਬਾਸਮਤੀ ਝੋਨੇ ਦੀ ਪਰਾਲੀ ਗਿੱਲੀ ਹੁੰਦੀ ਹੈ, ਜਿਸ ਕਾਰਨ ਇਹ ਅੱਗ ਨਾਲ ਸੜਨ ਦੀ ਬਜਾਏ ਜ਼ਿਆਦਾ ਧੂੰਆਂ ਪੈਦਾ ਕਰਦੀ ਹੈ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ, son of Baldev Singh, pind doda, ਜ਼ਿਲ੍ਹਾ ਸ੍ਰੀ muktsar ਸਾਹਿਬ।
ਕਿੰਨੇ ਏਰੀਏ 'ਚ ਤੁਸੀਂ ਕਰ ਰਹੇ ਹੋ ਜੀ ਆਪਣੀ happy seedar ਨਾਲ ਬਿਜਾਈ?
ਮੈਂ happy seedar ਨਾਲ ਡੇਢ ਕਿੱਲਾ ਬਿਜਾਈ ਕਰਕੇ ਦੇਖ ਰਿਹਾ ਜੀ ਵੀ ਆਉਣ ਵਾਲੇ ਸਮੇਂ 'ਚ ਕੀ ਟਰਾਇਲ ਆਉਂਦਾ ਇਹਦਾ।
ਠੀਕ ਹੈ। ਠੀਕ ਹੈ, ਕੋਈ machine ਚਲਾਉਣ 'ਚ ਦਿੱਕਤ ਆਈ, ਜਿਵੇਂ ਪਰਾਲੀ ਫਸ ਜਾਂਦੀ ਹੈ ਕਈ ਵਾਰੀ, ਨਵੀਂ ਹੁੰਦੀ ਹੈ ਨਾ?
ਤੇ ਕੋਈ ਹਾਂ, ਆਉਂਦੀ ਆ ਜੀ ਦਿੱਕਤ, ਹੌਲੀ ਹੌਲੀ ਵੇਖਦੇ ਹਾਂ ਸੋਧ ਕਰਕੇ ਵੀ ਨਵਾਂ ਸੀਗਾ ਕੰਮ, ਹੌਲੀ ਹੌਲੀ ਦੇਖ ਰਹੇ ਹਾਂ ਅਸੀਂ।
ਅੱਛਾ। ਠੀਕ ਹੈ। ਠੀਕ ਹੈ, ਤੇ ਜਿਹੜੀ ਆਮ ਸਿੱਧੀ ਬਿਜਾਈ ਨਾਲੋਂ ਇਹ 'ਚ ਮਿਹਨਤ ਤੁਹਾਡੀ ਕਿੰਨੀ ਕੁ ਜ਼ਿਆਦਾ ਲੱਗੀ ਜਾਂ ਖਰਚੇ ਦਾ ਕਿੰਨਾ ਫਰਕ ਪਿਆ ਜੀ?
ਖਰਚਾ ਤਾਂ ਬਹੁਤ ਜ਼ਿਆਦਾ ਹੈ ਜੀ ਇਹਦੇ 'ਚ, ਅੱਠ ਲੀਟਰ ਤਾਂ ਮਲਚਰ ਖਾ ਗਿਆ, ਡੀਜ਼ਲ ਆਪਦੇ ਟਰੈਕਟਰ ਨਾਲ ਡੀਜ਼ਲ ਮਾਰਿਆ, ਉਹਦੇ ਉੱਤੇ ਕਿਰਾਇਆ ਪੈ ਗਿਆ। ਫਿਰ ਉਸ ਤੋਂ ਬਾਅਦ ਹੁਣ ਤਿੰਨ ਸੌ ਰੁਪਈਆ ਘੰਟੇ ਦਾ ਸ society 'ਚ ਫੋਰ ਐਕਸਲ ਟਰੈਕਟਰ ਆ, ਉਹਦੇ ਨਾਲ happy seedar ਨਾਲ ਬੀਜ ਰਹੇ ਹਾਂ ਅਤੇ ਡੀਜ਼ਲ ਉੱਤੇ ਆ, happy seedar ਦਾ ਜਿਹੜਾ ਕਿਰਾਇਆ ਉਹ ਵੀ ਉੱਤੇ ਐਕਸਟਰਾ ਵੀ, ਯਾਨੀ ਕਿ ਖਰਚਾ ਤਾਂ ਬਹੁਤ ਜ਼ਿਆਦਾ ਪੈਂਦਾ ਜ਼ਿਮੀਂਦਾਰ ਨੂੰ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ ਵੀ ਜੇ ਅੱਗ ਤੋਂ ਬਚਾਅ ਹੋ ਸਕੇ ਤਾਂ ਅਸੀਂ ਕਰੀਏ।
ਕੀ ਤੁਹਾਨੂੰ ਲੱਗਦਾ ਵੀ ਜਿਹੜੀ ਆਮ ਬਿਜਾਈ ਤੇ ਇਸ ਬਿਜਾਈ 'ਚ ਕੀ ਫਰਕ ਲੱਗਦਾ ਤੁਹਾਨੂੰ?
ਠੀਕ।
ਫਰਕ ਤਾਂ ਬਹੁਤ ਜ਼ਿਆਦਾ ਜੀ, ਵੀ ਹੁਣ ਆਉਣ ਵਾਲੇ ਸਮੇਂ 'ਚ ਟਰਾਇਲ ਸਾਰੇ ਲਾਏ ਆ, ਮੈਂ ਛੇ ਤਰ੍ਹਾਂ ਦੇ ਟਰਾਇਲ ਲਾਏ ਆ ਵੱਖਰੇ ਵੱਖਰੇ, ਵੀ ਜ਼ੀਰੋ ਡਰਿਲ ਨਾਲ ਵੀ ਬੀਜੀ ਆ, ਵਾਹ ਕੇ ਵੀ ਬੀਜਿਆ ਅਤੇ ਛਿੱਟਾ ਦੇ ਕੇ ਰੀਪਰ ਨਾਲ, ਰੋਟਾਵੇਟਰ ਨਾਲ ਵੀ ਬੀਜਿਆ ਅਤੇ ਉਸ ਤੋਂ ਬਾਅਦ happy seedar ਦਾ ਵੀ ਟਰਾਇਲ ਦੇਖ ਰਹੇ ਹਾਂ ਵੀ
ਹੂੰ।
ਠੀਕ ਹੈ।
ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਵੀ ਕਿਹੜਾ ਕਿਹੜਾ ਟਰਾਇਲ ਵਧੀਆ ਰਹਿੰਦਾ।
ਇਹ machine ਨੂੰ ਨਾ ਚਲਾਉਂਦੇ ਸਮੇਂ ਕਈ ਵਾਰੀ machine ਦੇ ਚੱਕਰਾਂ ਦੀ ਗਿਣਤੀ ਦੇ ਚੱਕਰ ਪੈ ਜਾਂਦਾ ਹੈ ਨਾ, ਉਹਦੇ ਵਿੱਚ ਅਠਾਰਾਂ ਸੌ ਤੋਂ ਦੋ ਹਜ਼ਾਰ ਹੋਣੇ ਚਾਹੀਦੇ ਆ ਪ੍ਰਤੀ ਮਿੰਟ।
ਠੀਕ ਹੈ ਜੀ।
ਇਹਦੇ ਬਾਰੇ ਤੁਹਾਨੂੰ ਹੈ ਜਾਣਕਾਰੀ ਵੀ ਕਿੰਨੇ ਚੱਕਰ ਸੀ, ਤੁਸੀਂ ਗਿਣੇ ਜਾਂ ਕਿਵੇਂ ਹੈ?
ਨਹੀਂ ਜੀ, ਇਹ ਤਾਂ society ਦਾ ਡਰਾਈਵਰ ਹੀ ਆ ਰਿਹਾ ਅਤੇ ਉਹੀ ਕਰ ਰਿਹਾ।
ਠੀਕ ਹੈ। ਤੇ ਕੀ ਕੀ ਕਿਰਾਇਆ ਉਹਨਾਂ ਨੇ ਲਿਆ ਜੀ?
ਉਹਨਾਂ ਨੇ ਤਿੰਨ ਸੌ ਰੁਪਈਆ ਪ੍ਰਤੀ ਘੰਟਾ ਅਤੇ ਡੀਜ਼ਲ ਸਾਡਾ ਹੋਊਗਾ ਜੀ ਅਤੇ ਉਸ ਤੋਂ ਉੱਤੇ ਜਿਹੜਾ happy seedar ਦਾ ਕਿਰਾਇਆ ਉਹ ਹੈ ਜੀ।
ਠੀਕ ਹੈ। ਅੱਛਾ।
ਕੀ ਤੁਹਾਨੂੰ ਲੱਗਦਾ ਵੀ ਇਹ ਪ੍ਰੋਜੈਕਟ ਸਫਲ ਹੋ ਸਕੇਗਾ ਜੀ?
ਇਹ ਕੋਸ਼ਿਸ਼ ਕਰਕੇ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਬਣਦਾ, ਵੀ ਖਰਚਾ ਇਹਦੇ ਹਿਸਾਬ ਨਾਲ ਤਾਂ ਇਹ ਬਹੁਤ ਜ਼ਿਆਦਾ ਜ਼ਿਮੀਂਦਾਰ ਦੇ, ਡੀਜ਼ਲ ਹੀ ਬਹੁਤ ਮਹਿੰਗਾ, ਬਾਕੀ ਹੋਰ ਆਉਣ ਵਾਲੇ ਸਮੇਂ 'ਚ ਜਿਹੜੀਆਂ ਪ੍ਰੋਬਲਮਾਂ ਆਉਣਗੀਆਂ ਇਹਦੇ 'ਚ ਉਹਦਾ ਪਤਾ ਲੱਗੂਗਾ ਵੀ ਕੀ ਪ੍ਰੋਬਲਮ ਆ ਰਹੀਆਂ।
ਹੂੰ।
ਅਸੀਂ ਤਾਂ ਕੋਸ਼ਿਸ਼ ਕਰਕੇ ਦੇਖਦੇ ਹਾਂ।
ਹੂੰ, ਸਰਕਾਰ
ਪਹਿਲੀ ਵਾਰੀ ਕੋਸ਼ਿਸ਼ ਕੀਤੀ ਹੈ ਜੀ?
ਪਹਿਲੀ ਵਾਰ ਇਹ ਕੋਸ਼ਿਸ਼ ਕੀਤੀ ਹੈ ਜੀ। ਪਿਛਲੀ ਵਾਰ ਮੈਂ ਛੇ ਕਿੱਲੇ ਵਾਹਣ ਗੱਠਾਂ ਬਣਵਾਈਆਂ ਸੀਗੀਆਂ ਅਤੇ ਐਤਕੀ ਗੱਠਾਂ ਵਾਲੀਆਂ ਮਸ਼ੀਨਾਂ ਜਿਹੜੀਆਂ ਉਹ ਚੱਕ ਨਹੀਂ ਰਹੀਆਂ ਗੀਆਂ, ਵੀ ਉਹਨਾਂ ਕੋਲੇ ਰਕਬਾ ਹੀ ਬਹੁਤ ਜ਼ਿਆਦਾ ਹੋਇਆ ਪਿਆ।
ਤੁਸੀਂ ਕੋਈ ਗੱਲ ਕੀਤੀ ਹੋਊਗੀ, ਖਰਚਾ ਮੰਗਦੇ ਆ ਉਹ ਕੁਛ ਜਾਂ?
ਹਾਂ, ਉਹ ਖਰਚਾ ਮੰਗਦੇ ਆ ਜੀ।
ਸਰਕਾਰ ਜਾਂ ਖੇਤੀਬਾੜੀ ਵਿਭਾਗ ਵੱਲੋਂ ਜਿਹੜੀ ਇਹ ਮਸ਼ੀਨਰੀ ਚਲਾਉਣ ਦੇ ਸੰਬੰਧ 'ਚ ਕੈਂਪ ਵਗੈਰਾ ਲਗਾਏ ਗਏ ਆ ਤੁਹਾਡੇ ਪਿੰਡਾਂ 'ਚ ਜੀ?
ਨਹੀਂ ਜੀ, ਸਾਡੇ ਪਿੰਡ ਕੋਈ ਨਹੀਂ ਲਾਇਆ ਗਾ।
ਹਾਂ, ਕੋਈ ਸੁਝਾਅ ਵੀ ਨਹੀਂ ਦਿੱਤਾ ਗਿਆ ਵੀ ਇਸ ਤਰ੍ਹਾਂ ਚਲਾਓ?
ਨਹੀਂ ਜੀ, ਮੈਂ ਸੰਨ ਸਤਾਨਵੇਂ ਤੋਂ ਲੈ ਕੇ ਖੇਤੀਬਾੜੀ ਦੇ ਵਿੱਚ ਪਿਆ ਅਤੇ ਉਸ ਤੋਂ ਲੈ ਕੇ ਮੈਨੂੰ ਅੱਜ ਤਾਈਂ ਕੋਈ subsidy ਨਹੀਂ ਮਿਲੀਗੀ। ਵੀ ਸੁਣਨ ਨੂੰ ਬਥੇਰਾ ਸੁਣਦੇ ਆ ਵੀ subsidy ਉਹ ਆ ਗਈ, ਇਹਦੇ 'ਤੇ ਆ ਗਈ। ਮੈਂ ਕੰਪਿਊਟਰ ਕਰਾਹਾ ਵੀ ਰੱਖਿਆ, ਦੋ ਹਜ਼ਾਰ ਅੱਠ 'ਚ ਲਿਆ ਸੀਗਾ ਅਤੇ ਦੋ ਹਜ਼ਾਰ ਇੱਕ 'ਚ ਮੈਂ ਪਹਿਲਾਂ ਤੂੜੀ ਵਾਲਾ ਰੀਪਰ ਸੀਗਾ ਮੇਰੇ ਕੋਲ, ਉਹ 'ਤੇ ਵੀ ਮੈਨੂੰ ਕੋਈ ਸਰਕਾਰੀ ਮਦਦ ਨਹੀਂ ਮਿਲੀ ਜੀ।
ਪਰ ਜੇਕਰ ਛੋਟਾ ਕਿਸਾਨ ਇਸ ਤਰ੍ਹਾਂ ਨਹੀਂ ਕਰਦਾ ਤਾਂ ਉਹ ਬਿਜਾਈ ਤੋਂ ਪਛੜ ਜਾਂਦਾ ਹੈ। ਪਰ ਨਵੀਂ ਤਕਨੀਕ ਨਾਲ ਭਾਵੇਂ ਖੇਤੀ ਕਰਨ ਨਾਲ ਵਾਤਾਵਰਨ ਤਾਂ ਪ੍ਰਦੂਸ਼ਿਤ ਨਹੀਂ ਹੁੰਦਾ, ਪਰ ਇਸ ਤਰ੍ਹਾਂ ਬਿਜਾਈ ਕਰਨ ਨਾਲ ਕਿਸਾਨ ਦਾ ਖਰਚਾ ਜ਼ਰੂਰ ਵੱਧ ਜਾਂਦਾ ਹੈ, ਕਿਉਂਕਿ ਇਸ ਲਈ ਮਲਚਰ, ਜ਼ੀਰੋ ਡਰਿੱਲ ਦਾ ਕਿਰਾਇਆ, ਡੀਜ਼ਲ ਅਤੇ ਟਰੈਕਟਰ ਆਦਿ ਦਾ ਪ੍ਰਤੀ ਏਕੜ ਖਰਚਾ ਵੀ ਸ਼ਾਮਿਲ ਹੋ ਜਾਂਦਾ ਹੈ। ਇਸ ਲਈ ਨਵੀਂ ਤਕਨੀਕ ਦੇ ਮਹਿੰਗੇ ਸੰਦਾਂ ਨੂੰ ਖਰੀਦਣ ਦੇ ਨਾਲ ਨਾਲ ਚਲਾਉਣ ਲਈ ਵੱਡੇ ਟਰੈਕਟਰ ਦੀ ਜ਼ਰੂਰਤ ਹੁੰਦੀ ਹੈ, ਜੋ ਛੋਟੇ ਕਿਸਾਨਾਂ ਦੇ ਵੱਸ ਦੀ ਗੱਲ ਨਹੀਂ। ਇਸ ਲਈ ਉਹਨਾਂ ਨੂੰ ਸਭ ਕੁਝ ਮੁੱਲ ਅਦਾ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਜਦ ਨਵੀਂ ਫਸਲ ਕਣਕ ਦੀ ਉਗਾਈ ਹੁੰਦੀ ਹੈ ਤਾਂ ਪਰਾਲੀ ਵਿੱਚ ਲੁਕੇ ਚੂਹੇ ਇਸ ਦਾ ਬਹੁਤ ਨੁਕਸਾਨ ਕਰਦੇ ਹਨ, ਜਿਸ ਦਾ ਵਿਸ਼ੇਸ਼ ਧਿਆਨ ਰੱਖਣਾ ਪੈਂਦਾ ਹੈ।
ਇਹ ਜੋ ਹੈਪੀ ਸੀਡਰ ਹੈ, ਬਹੁਤ ਵਧੀਆ ਚੀਜ਼ ਹੈ, ਜੋ ਪਰਾਲੀ ਨੂੰ ਅੱਜ ਕੱਲ੍ਹ ਜੋ ਬਹੁਤ ਸਮੱਸਿਆ ਆ ਰਹੀ ਹੈ ਪ੍ਰਦੂਸ਼ਣ ਦੀ, ਅੱਗ ਲੱਗ ਰਹੀ ਹੈ, ਇਸ ਨੂੰ ਰੋਕਿਆ ਜਾ ਸਕਦਾ। ਇਸੇ ਤਰੀਕਾ ਹੈਗਾ, ਸੰਦ ਜਿਹੜੇ ਮੁਹੱਈਆ ਕਰਾਏ ਜਾਣ। ਜਿਵੇਂ pind doda ਦੀ ਆਬਾਦੀ ਹੈ ਲਗਭਗ ਵੀਹ ਹਜ਼ਾਰ ਤੋਂ ਉੱਤੇ ਹੈ, ਦਸ ਹਜ਼ਾਰ ਕਿੱਲੇ ਤੋਂ ਉੱਤੇ ਜ਼ਮੀਨ ਹੈ ਦੋਦੇ ਦੀ, ਅਤੇ ਇੱਕ ਹੈਪੀ ਸੀਡਰ ਹੀ ਹੈ ਸਾਡੇ ਕੋਲ, ਇਹ ਪੂਰਾ ਨਹੀਂ ਆ ਰਿਹਾ ਹੈਗਾ। ਇਸ ਕਰਕੇ ਸਾਡੀ ਬੇਨਤੀ ਹੈ society ਨੂੰ ਵੀ, ਸਰਕਾਰ ਨੂੰ ਵੀ, ਵੀ ਇਹ ਤਿੰਨ ਚਾਰ ਸਾਨੂੰ ਪਿੰਡ ਨੂੰ ਮੁਹੱਈਆ ਕਰਾਏ ਜਾਣ, ਟਰੈਕਟਰ ਵੀ ਦਿੱਤੇ ਜਾਣ, ਸੰਦ ਆ ਜੋ ਲੋਕਾਂ ਦੇ, ਕਿਉਂਕਿ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਇਸ ਨਾਲ ਬੀਜਣ ਦਾ, ਅਤੇ ਪਰਾਲੀ ਨੂੰ ਵੀ ਲੋਕ ਅੱਗ ਲਾ ਕੇ ਖੁਸ਼ ਨਹੀਂ ਗੇ, ਮਜਬੂਰੀ ਵਾਸਤੇ ਲਾਉਣਾ ਪੈਂਦਾ ਕਿਉਂਕਿ ਸੰਦੇ ਹੋਰ ਚੱਲ ਨਹੀਂ ਰਹੇਗੇ ਪਰਾਲੀ ਦੇ ਵਿੱਚ।